ਨਹਿ ਨਿੰਦਿਆ ਨਹਿ ਉਸਤਤ ਜਾ ਕੈ, ਲੋਭ ਮੋਭ ਮੋਹ ਅਭਿਮਾਨਾ, ਹਰਖ ਸੋਗ ਤੇ ਰਹੇ ਨਿਆਰੋ, ਨਾਹੇ ਮਾਨ ਅਪਮਾਨਾ। ਆਸਾ ਮਨਸਾ ਸਗਲ ਤਿਆਗੈ, ਜਗ ਤੇ ਰਹੇ ਨਿਰਾਸਾ, ਕਾਮ ਕ੍ਰੋਧ ਜਹ ਪਰਸੈ ਨਾਹਿਨ, ਤਹਿ ਘਟ ਬ੍ਰਹਮ ਨਿਵਾਸਾ। ਗੁਰ ਕਿਰਪਾ ਜਹ ਨਰ ਕੋ ਕੀਨੀ, ਤਿਨ ਇਹ ਜੁਗਤ ਪਛਾਨੀ, ਨਾਨਕ ਲੀਨ ਭਇਓ ਗੋਬਿੰਦ ਸਿਉ, ਜਿਉ ਪਾਣੀ ਸੰਗ ਪਾਣੀ। ਸਾਡੇ ਤੇ ਬੜੀ ਬਖਸ਼ਿਸ਼ ਹੋਈ ਹੈ। ਅਸੀਂ ਦੁਨੀਆ ਦੇ ਉਸ ਖਿੱਤੇ ਦੇ ਵਿੱਚ ਪੈਦਾ ਹੋਏ ਹਾਂ ਜਿੱਥੇ ਬੜੇ ਵਿਲੱਖਣ ਵਰਤਾਰੇ ਵਰਤੇ। ਜਿਸ ਤਰ੍ਹਾਂ ਕਿ ਆਪਾਂ ਜਾਣਦੇ ਹੀ ਹਾਂ, ਵਿਸ਼ਵ ਇਤਿਹਾਸ ਦੇ ਵਿੱਚ ਆਪਣੇ ਅਕੀਦੇ ਅਤੇ ਆਪਣੇ ਵਿਸ਼ਵਾਸਾਂ ਦੀ ਸਲਾਮਤੀ ਲਈ ਕੁਰਬਾਨ ਹੋਏ ਅਨੇਕਾਂ ਰਹਿਬਰਾਂ ਦਾ ਜ਼ਿਕਰ ਮਿਲ ਜਾਂਦਾ, ਪਰ ਹਿੰਦ ਦੀ ਚਾਦਰ ਸ੍ਰੀ ਗੁਰੂ ਤੇਗ ਬਹਾਦਰ ਜੀ ਦੁਨੀਆ ਵਿੱਚ ਇੱਕੋ ਇੱਕ ਅਜਿਹੇ ਰਹਿਬਰ ਅਤੇ ਸ਼ਹੀਦ ਹੋਏ ਹਨ ਜੋ ਦੂਜਿਆਂ ਦੇ ਧਾਰਮਿਕ ਵਿਸ਼ਵਾਸਾਂ ਅਤੇ ਮਨੁੱਖੀ ਆਜ਼ਾਦੀ ਦੀ ਰੱਖਿਆ ਲਈ ਸੀਸ ਕੁਰਬਾਨ ਕਰਕੇ ਮਹਾਨ ਕੁਰਬਾਨੀ ਦੇ ਗਏ। ਇਹ ਇਤਿਹਾਸ ਦੇ ਵਿੱਚ ਪਹਿਲੀ ਵਾਰੀ ਹੋਇਆ ਸੀ ਕਿ ਮਕਤੂਲ ਕਾਤਿਲ ਕੋਲ ਗਿਆ ਹੋਵੇ। ਸਤਿਗੁਰਾਂ ਦਾ ਜੀਵਨ ਅਤੇ ਗੁਰਬਾਣੀ ਜਿੱਥੇ ਸਾਨੂੰ ਇਹ ਮਹਾਨ ਸਿੱਖਿਆ ਦਿੰਦੀ ਹੈ ਕਿ ਅਸੀਂ ਹਮੇਸ਼ਾ ਆਪਣੇ ਅਕੀਦੇ ਉੱਤੇ ਦ੍ਰਿੜਤਾ ਅਤੇ ਅਡੋਲਤਾ ਦੇ ਨਾਲ ਪਹਿਰਾ ਦੇਣਾ, ਉੱਥੇ ਦੂਜਿਆਂ ਦੇ ਧਾਰਮਿਕ ਵਿਸ਼ਵਾਸਾਂ ਦਾ ਸਤਿਕਾਰ ਔਰ ਰੱਖਿਆ, ਕੋਟ ਅਨਕੋਟ ਰੱਖਿਆ ਵੀ ਕਰਨੀ ਹੈ। ਗੁਰੂ ਸਾਹਿਬ ਕੋਲ ਜਿਸ ਵੇਲੇ ਕਸ਼ਮੀਰੀ ਪੰਡਤ ਇਹ ਫਰਿਆਦ ਲੈ ਕੇ ਆਏ ਕਿ ਔਰੰਗਜ਼ੇਬ ਉਹਨਾਂ ਨੂੰ ਧੱਕੇ ਨਾਲ ਮੁਸਲਮਾਨ ਬਣਾ ਰਿਹਾ ਹੈ, ਤਾਂ ਗੁਰੂ ਸਾਹਿਬ ਨੇ ਉਹਨਾਂ ਨੂੰ ਕਿਹਾ ਕਿ ਔਰੰਗਜ਼ੇਬ ਨੂੰ ਕਹਿ ਦਿਓ ਕਿ ਜੇਕਰ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਮੁਸਲਮਾਨ ਬਣ ਜਾਣਗੇ ਤਾਂ ਅਸੀਂ ਸਾਰੇ ਹਿੰਦੂ ਧਰਮ ਛੱਡ ਕੇ ਮੁਸਲਮਾਨੀ ਸ਼ਰਨ 'ਚ ਆ ਜਾਵਾਂਗੇ। ਜਿਸ ਧਰਮ ਦੇ ਪਹਿਲੇ ਰਹਿਬਰ, ਪਹਿਲੇ ਗੁਰੂ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਨੇ ਪੰਡਿਤ ਕੋਲੋਂ ਜਨੇਊ ਪਹਿਨਣ ਤੋਂ ਇਨਕਾਰ ਕਰਦੇ, ਉਸੇ ਧਰਮ ਦੇ ਨੌਵੇਂ ਰਹਿਬਰ, ਨੌਵੇਂ ਗੁਰੂ ਇਸੇ ਜੰਜੂ ਦੀ ਰੱਖਿਆ ਲਈ ਆਪਣੀ ਸ਼ਹਾਦਤ ਦਿੰਦੇ ਹਨ, ਕਿਉਂਕਿ ਇਹ ਧਰਮ ਤੇ ਜ਼ਮੀਰ ਦੀ ਆਜ਼ਾਦੀ ਦਾ ਮਸਲਾ ਸੀ, ਇਨਸਾਨੀਅਤ ਦਾ ਮਸਲਾ ਸੀ। ਸ੍ਰੀ ਗੁਰੂ ਤੇਗ ਬਹਾਦਰ ਜੀ ਦੀ ਸ਼ਹਾਦਤ ਵਿਲੱਖਣ, ਅਦੁੱਤੀ ਤੇ ਲਾਮਿਸਾਲ ਹੈ।
ਸ਼ਹਾਦਤ ਤਾਂ ਨੌਵੇਂ ਪਾਤਸ਼ਾਹ ਦੇ ਜੀਵਨ ਦਾ ਸ਼ਿਖਰ ਦਾ ਦ੍ਰਿਸ਼ ਹੈ, ਪਰ ਸਤਿਗੁਰਾਂ ਦਾ ਸਮੁੱਚਾ ਸੰਸਾਰੀ ਜੀਵਨ ਬੰਦਗੀ, ਤਿਆਗ, ਸੇਵਾ ਤੇ ਕੁਰਬਾਨੀ ਨਾਲ ਸਰਸਾਰ ਹੈ। ਗੁਰੂ ਸਾਹਿਬ ਵੱਲੋਂ ਉਚਾਰੀ ਇਲਾਹੀ ਗੁਰਬਾਣੀ, ਜਿਸ ਦੇ ਵਿੱਚ ਉਨਾਹਠ ਸ਼ਬਦ, ਸਤਵੰਜਾ ਸ਼ਲੋਕ, ਮਨੁੱਖੀ ਜੀਵਨ ਨੂੰ ਇੱਕ ਸਥਿਰ ਅਵਸਥਾ ਵਿੱਚ ਜਿਉਣ ਪ੍ਰਤੀ ਗੁਰੂ ਸਾਹਿਬ ਦੇ ਸਿਧਾਂਤ, ਆਦਰਸ਼ ਅਤੇ ਅਮਲ ਨੂੰ ਰੂਪਮਾਨ ਕਰਦੇ ਹਨ। ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਵਿੱਚ ਦਰਜ ਇਕੱਤੀਵੇਂ ਰਾਗ ਜੈਜਾਵੰਤੀ ਵਿੱਚ ਕੇਵਲ ਸ੍ਰੀ ਗੁਰੂ ਤੇਗ ਬਹਾਦਰ ਜੀ ਨੇ ਹੀ ਗੁਰਬਾਣੀ ਰਚੀ ਸੀ। ਸ੍ਰੀ ਗੁਰੂ ਤੇਗ ਬਹਾਦਰ ਜੀ, ਉਹਨਾਂ ਦੀ ਗੁਰਬਾਣੀ ਅਤੇ ਬੰਦਗੀ, ਤਿਆਗ ਦੀ ਪੁੰਜ, ਆਪ ਜੀ ਦੀ ਸ਼ਖਸੀਅਤ ਵਿੱਚ ਵੈਰਾਗ ਦਾ ਰੰਗ ਪ੍ਰਮੁੱਖ ਹੈ। ਪਰ ਇਹ ਵੈਰਾਗ ਇਤਿਹਾਸ ਦੇ ਵਿੱਚ ਜੇਕਰ ਹੋਏ ਵੈਰਾਗ ਦੀਆਂ ਹੋਰ ਮਿਸਾਲਾਂ ਤੋਂ ਮੂਲੋਂ ਹੀ ਵੱਖਰਾ ਹੈ, ਜੋ ਬੁਢਾਪੇ, ਬਿਮਾਰੀ ਤੇ ਮੌਤ ਦੇ ਡਰ ਮੌਤ ਤੋਂ ਡਰ ਕੇ ਜਾਂ ਆਪਣੇ ਕਿਸੇ ਨਜ਼ਦੀਕੀ ਸੰਬੰਧੀ, ਰਿਸ਼ਤੇਦਾਰ ਜਾਂ ਮਿੱਤਰ ਦੀ ਬੇਵਫਾ ਬੇਵਫਾਈ ਤੋਂ ਪੈਦਾ ਹੋਈ ਕਿਸੇ ਵੀ ਨਿਰਾਸ਼ਤਾ ਤੋਂ ਉਤਪੰਨ ਹੋਇਆ ਵੈਰਾਗ ਨਹੀਂ। ਇਹ ਤਾਂ ਇਲਾਹੀ ਵੈਰਾਗ, ਇਨਸਾਨੀਅਤ ਦਾ ਵੈਰਾਗ। ਗੁਰੂ ਪਾਤਸ਼ਾਹ ਨੇ ਆਪਣੇ ਸ਼ਬਦਾਂ ਤੇ ਸ਼ਲੋਕਾਂ ਦੁਆਰਾ ਬਾਲ, ਜਵਾਨੀ ਔਰ ਬਿਰਧ ਫਨ ਦੀਆਂ ਤਿੰਨੇ ਅਵਸਥਾਵਾਂ ਦਾ ਸੰਸਾਰ ਮਾਰਗ ਤੇ ਥਿਰ ਨਾ ਰਹਿਣ ਅਤੇ ਮਾਤ ਪਿਤਾ ਭਾਈ ਸੁਤ ਬੰਧਪ ਭਾਈ ਸੁਤ ਬੰਧਪ ਅਰ ਫੁਨ ਗ੍ਰਹਿ ਕੀ ਨਾਰ ਦਾ ਜਗਤ ਮੈਂ ਝੂਠੀ ਦੇਖੀ ਪ੍ਰੀਤ ਦਾ ਪਦਾਰਥਾਂ ਦੀ ਵਿਅਰਥਤਾ ਅਤੇ ਸੰਸਾਰ ਦੀ ਛਿਣ ਭੰਗਰਤਾ, ਨਾਸ਼ਮਾਨਤਾ ਦਾ ਦ੍ਰਿੜ ਨਿਸ਼ਚਾ ਕਰਵਾ ਕੇ ਮਨੁੱਖੀ ਮਨ ਤੋਂ ਮੌਤ ਦਾ ਡਰ ਦੂਰ ਕਰਕੇ ਇਨਸਾਨ ਨੂੰ ਨਿਰਭਉ ਤੇ ਨਿਡਰ ਹੋ ਜਾਣ ਦੀ ਜੀਵਨ ਜਾਚ ਦੱਸੀ ਹੈ। ਸੋ ਗੁਰੂ ਸਾਹਿਬ ਬਾਰੇ ਜੇ ਬੋਲਿਆ ਜਾਵੇ ਤਾਂ ਤੁਸੀਂ ਮਹੀਨਾ ਬੱਧੀ ਬੋਲ ਸਕਦੇ ਹੋ, ਔਰ ਇਸ ਤਰ੍ਹਾਂ ਦੀ ਵਿਲੱਖਣ ਸ਼ਹਾਦਤ ਇਹ ਆਪਣੇ ਹਿੱਸੇ, ਇਹ ਫਰਜ਼ ਹੈ। ਗੁਰੂ ਸਾਹਿਬ ਦਾ ਹੁਕਮ ਹੀ ਹੈ, ਬਾਬਾਣੀਆਂ ਕਹਾਣੀਆਂ ਪੁੱਤ ਸਪੁੱਤ ਕਰੇ। ਸੋ ਅਸੀਂ ਆਉਣ ਵਾਲੀਆਂ ਪੀੜ੍ਹੀਆਂ ਨੂੰ ਆਪਣੇ ਇਸ ਸ਼ਾਨਾਮਤੀ ਗੌਰਵਮਈ ਇਤਿਹਾਸ ਬਾਰੇ ਜਾਣਕਾਰੀ ਦਈਏ, ਇਹ ਸਾਡਾ ਸਾਰਿਆਂ ਦਾ ਫਰਜ਼ ਆ, ਗੁਰੂ ਸਾਹਿਬ ਦਾ ਹੁਕਮ ਵੀ ਹੈ। ਇਸ ਵਾਰ Punjab ਸਰਕਾਰ ਨੇ ਇਹ ਫੈਸਲਾ ਕੀਤਾ ਕਿ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਦੀ ਤਿੰਨ ਸੌ ਪੰਜਾਹਵੀਂ ਸ਼ਹੀਦੀ ਸ਼ਤਾਬਦੀ ਦਾ ਔਰ ਅੰਮ੍ਰਿਤਸਰ ਸਾਹਿਬ ਦੇ ਸਾਢੇ ਚਾਰ ਸੌਵੇਂ ਸਥਾਪਨਾ ਦਿਵਸ ਦੇ ਸੰਬੰਧੀ ਜਿਹੜੇ ਸਮਾਗਮ ਹੈ, ਉਹ ਬਹੁਤ ਸ਼ਾਨੋ ਸ਼ੌਕਤ ਦੇ ਨਾਲ ਔਰ ਬਹੁਤ ਹੀ ਮਾਡਰਨ ਤਰੀਕੇ ਦੇ ਨਾਲ, ਤਾਂ ਕਿ ਉਹਨਾਂ ਦੀ ਰੀਚ ਨਾ ਸਿਰਫ ਇਕੱਲੇ Punjab ਜਾਂ ਭਾਰਤ ਦੇ ਵਿੱਚ ਰਹੇ, ਸਾਰੀ ਦੁਨੀਆ ਦੇ ਵਿੱਚ ਰਹੇ, ਕਿਉਂਕਿ ਸਾਡਾ ਇਤਿਹਾਸ ਮਾਨਵਤਾ ਦੇ ਲਈ ਹੈ। ਸਾਡੀਆਂ ਕੁਰਬਾਨੀਆਂ, ਸਾਡੇ ਗੁਰੂ ਸਾਹਿਬਾਨਾਂ ਦੀਆਂ ਕੁਰਬਾਨੀਆਂ ਮਾਨਵਤਾ ਦੇ ਲਈ ਹੈ। ਇਸ ਨੂੰ ਸਾਰੀ ਦੁਨੀਆ ਦੇ ਵਿੱਚ ਪਹੁੰਚਾਇਆ ਜਾ ਸਕੇ। ਇਸ ਲਈ Punjab ਸਰਕਾਰ ਨੇ, ਤੁਹਾਨੂੰ ਤੁਹਾਡੇ ਗਿਆਤ ਹੀ ਹੋਣਾ ਤੁਹਾਨੂੰ ਕਿ ਪਿਛਲੇ ਦਿਨਾਂ 'ਚ ਇਸ਼ਤਿਹਾਰ ਵੀ ਦਿੱਤਾ ਸੀ ਕਿ ਸਾਰੀਆਂ ਸੰਪਰਦਾਵਾਂ, ਸਾਰੀ ਲੋਕਾਈ ਤੋਂ ਇਹਨਾਂ ਸ਼ਤਾਬਦੀਆਂ ਨੂੰ ਮਨਾਉਣ ਦੇ ਲਈ ਸੁਝਾਅ ਲਏ ਜਾਣ, ਕਿਉਂਕਿ Punjab ਸਰਕਾਰ ਇਹ ਲੋਕਾਂ ਦੀ ਸਰਕਾਰ ਹੈ। ਲੋਕਾਂ ਦੇ ਆਸ਼ੇ ਅਨੁਸਾਰ, ਲੋਕਾਂ ਦੀ ਇੱਛਾ ਅਨੁਸਾਰ ਇਹ ਸਾਡੇ ਗੌਰਵਮਈ ਇਤਿਹਾਸ ਨੂੰ ਦੁਨੀਆ ਦੇ ਕੋਨੇ-ਕੋਨੇ ਦੇ ਵਿੱਚ ਪਹੁੰਚਾਉਣਾ ਹੈ। ਇਹਦੇ ਲਈ WhatsApp number, email I D ਔਰ ਵੈਬਸਾਈਟ ਇਹ ਸਾਰੇ ਰੈਡੀ ਕਰ ਦਿੱਤੇ ਗਏ ਹਨ, ਅਖਬਾਰਾਂ ਦੇ ਵਿੱਚ ਦੇ ਦਿੱਤੇ ਗਏ ਹਨ। ਮੈਂ ਸਮੁੱਚੇ ਮੀਡੀਆ ਦਾ ਇਹਦੇ ਦੇ ਵਿੱਚ ਸਹਿਯੋਗ ਮੰਗਦਾ ਕਿ ਆਪਾਂ ਸਾਰੀ ਲੋਕਾਈ ਤੋਂ ਜੋ ਜੋ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਦੀ ਵਿੱਚ ਅਕੀਦਾ ਰੱਖਦੇ ਨੇ, ਸ੍ਰੀ ਗੁਰੂ ਸ੍ਰੀ ਅੰਮ੍ਰਿਤਸਰ ਸਾਹਿਬ ਦੀ ਮਹਾਨਤਾ ਬਾਰੇ ਜਿਨ੍ਹਾਂ ਨੂੰ ਦਰਦ ਹੈ, ਉਹਨਾਂ ਦੇ ਮਨ ਦੇ ਵਿੱਚ ਕਈ ਤਰ੍ਹਾਂ ਦੇ ਵਲਵਲੇ ਹੋਣਗੇ ਕਿ ਇਹ ਇਤਿਹਾਸਕ ਦਿਨਾਂ ਨੂੰ ਅਸੀਂ ਕਿਸ ਤਰ੍ਹਾਂ ਮਨਾਈਏ। ਸੋ ਦੁਨੀਆ ਦੇ ਵਿੱਚ ਆਪਾਂ ਪਹੁੰਚਾਉਣਾ। ਸੋ ਅੱਜ ਤੁਹਾਨੂੰ ਇਸ ਲਈ ਮੈਂ ਇੱਥੇ ਆਮੰਤਰਿਤ ਕੀਤਾ ਸੀ ਕਿ ਅੱਜ ਤੋਂ ਬਾਅਦ ਦਾਸ ਵੀ ਵੱਖ-ਵੱਖ ਸੰਪਰਦਾਵਾਂ ਕੋਲ ਖੁਦ ਜਾਏਗਾ, ਵੱਖ-ਵੱਖ ਅਥਾਰਟੀਜ਼ ਕੋਲ, ਇੰਟੈਲੀਜੈਂਸੀਆ ਕੋਲ, ਅਕੈਡਮੀਸ਼ੀਅਨਸ ਉਹਨਾਂ ਕੋਲ, ਯੂਨੀਵਰਸਿਟੀਜ਼ ਦੇ ਕੋਲ ਮੈਂ ਖੁਦ ਜਾਵਾਂਗਾ। ਰੋਜ਼ ਤੁਸੀਂ ਦੇਖੋਗੇ ਵੀ ਕਿਸੇ ਨਾ ਕਿਸੇ ਸ਼ਖਸੀਅਤ ਨੂੰ, ਕਿਸੇ ਨਾ ਕਿਸੇ ਸੰਪਰਦਾਇ ਨੂੰ, ਉਹਨਾਂ ਨੂੰ ਉਹਨਾਂ ਨਾਲ ਮੀਟਿੰਗ ਹੋ ਰਹੀ ਹੈ, ਉਹਨਾਂ ਤੋਂ ਸੁਝਾਅ ਲਏ ਜਾ ਰਹੇ ਨੇ। ਸੋ ਅੱਜ ਇੱਕ ਤਰ੍ਹਾਂ ਇਹ ਜਿਹੜੀ ਗੁਰੂ ਸਾਹਿਬ ਨੇ ਇਹ ਸੇਵਾ ਬਖਸ਼ੀ ਹੈ, ਇਹਦੇ ਲਈ ਗੁਰੂ ਸਾਹਿਬ ਦਾ ਸ਼ੁਕਰਾਨਾ ਕਰਦਾ ਹੋਇਆ ਅੱਜ ਤੋਂ ਇਸ ਦੀ ਸੁਝਾਅ ਲੈਣ ਦੀ ਜਿਹੜੀ ਪ੍ਰਕਿਰਿਆ ਸ਼ੁਰੂ ਕਰਨੀ ਹੈ, ਇਹਦੀ ਸ਼ੁਰੂਆਤ ਕੀਤੀ ਜਾ ਰਹੀ ਹੈ। Thank you.
Speaker ਸਾਹਿਬ, ਅਹ, ਹਿੰਦ ਦੀ ਚਾਦਰ ਸ੍ਰੀ ਗੁਰੂ ਤੇਗ ਬਹਾਦਰ ਜੀ ਨੇ ਦੇਸ਼ ਨੂੰ, ਹਿੰਦੁਸਤਾਨ ਨੂੰ ਬਚਾਉਣ ਲਈ ਆਪਣਾ ਸੀਸ ਭੇਟਾ ਕੀਤਾ ਹੈਗਾ। ਉਹਨਾਂ ਦਾ ਜਿਹੜਾ ਇਹ ਸਤਾ- ਇਹ ਦਿਵਸ ਨੇ, ਉਹਨਾਂ ਨੂੰ ਮਨਾਉਣ ਲਈ ਕੀ ਸਰਕਾਰ ਨੂੰ ਕਹੋਗੇ ਕਿ ਉਹਦੇ ਲਈ ਸਪੈਸ਼ਲ ਸੈਸ਼ਨ ਬਣਾਇਆ ਜਾਵੇ, ਕਿਉਂਕਿ ਚਰਚਾ ਕੀਤੀ ਜਾਵੇ, ਨਾਲੇ ਕਿਉਂਕਿ ਦੇਸ਼ ਲਈ ਵੀ ਪਾਰਲੀਮੈਂਟ ਦੇ ਵਿੱਚ ਵੀ ਅਹਿਮ ਜਿਹੜੀ ਹੈਗੀ ਚਰਚਾ ਕਰਵਾਈ ਜਾਵੇ? ਕੀ ਤੁਸੀਂ ਅਪੀਲ ਕਰੋਗੇ ਇਹਦੇ ਲਈ?
ਦੇਖੋ, Punjab ਸਰਕਾਰ ਵੱਲੋਂ ਪਿਛਲੇ ਦਿਨਾਂ ਦੇ ਵਿੱਚ ਪਹਿਲਾਂ ਹੀ ਫੈਸਲਾ ਲੈ ਲਿਆ ਗਿਆ ਕਿ ਇਹਦੇ ਲਈ ਸਪੈਸ਼ਲ ਸੈਸ਼ਨ ਵੀ ਇਹ ਇਹਨਾਂ ਸ਼ੁਭ ਦਿਹਾੜਿਆਂ ਦੇ ਲਈ, ਇਹਨਾਂ ਇਤਿਹਾਸਿਕ ਦਿਹਾੜਿਆਂ ਦੇ ਲਈ ਜਿਹੜੇ ਸਾਡੇ ਇਤਿਹਾਸ ਦਾ ਗੌਰਵ ਨੇ, ਸਪੈਸ਼ਲ ਸੈਸ਼ਨ ਵੀ ਮਨਾਇਆ ਜਾਏਗਾ। ਔਰ ਹੋਰ ਵੀ ਜਿਸ ਤਰ੍ਹਾਂ ਦੇ ਤੁਹਾਡੇ ਵੱਲੋਂ ਸੁਝਾਅ ਆਉਣਗੇ, ਸੰਗਤਾਂ ਵੱਲੋਂ ਸੁਝਾਅ ਆਉਣਗੇ, ਦੁਨੀਆ ਦੇ ਵਿੱਚ ਜਿਹੜੇ ਰੌਸ਼ਨ ਦਿਮਾਗ ਲੋਕ ਹੈ ਉਹਨਾਂ ਵੱਲੋਂ ਸੁਝਾਅ ਆਉਣਗੇ, ਸਾਰਿਆਂ ਤੇ ਵਿਚਾਰ ਕਰਕੇ ਉਸ ਤਰ੍ਹਾਂ ਦੀਆਂ, ਮਤਲਬ ਇੱਕ ਬਹੁਤ ਵੱਡਾ, ਬੜੀ ਸ਼ਾਨੋ ਸ਼ੌਕਤ ਦੇ ਨਾਲ, ਕਿਉਂਕਿ ਇਹ ਸਾਡੀ ਵਿਰਾਸਤ ਇਹ ਇਕੱਲੀ, ਮਤਲਬ ਇਹਦਾ ਸੁਨੇਹਾ ਇਕੱਲੇ ਸਿੱਖਾਂ ਲਈ ਨਹੀਂ ਹੈ, ਇਹ ਪੂਰੀ ਮਾਨਵਤਾ ਦੇ ਲਈ ਹੈ। ਇਹ ਦੁਨੀਆ, ਸ਼੍ਰੀ ਅੰਮ੍ਰਿਤਸਰ ਸਾਹਿਬ, ਸ਼੍ਰੀ ਹਰਮੰਦਰ ਸਾਹਿਬ ਇੱਕ ਵਿਲੱਖਣ ਵਰਤਾਰਾ ਹੈ ਸਾਡੇ ਮਨੁੱਖੀ ਇਤਿਹਾਸ ਦੇ ਵਿੱਚ, ਦੁਨੀਆ ਦੇ ਵਿੱਚ, ਜਿਹੜਾ ਸਾਰੇ ਧਰਮਾਂ ਦੀ ਸਮਾਨਤਾ, ਸਾਰੇ ਧਰਮਾਂ ਦੇ ਪਿਆਰ ਨਾਲ ਕੋਐਗਜ਼ਿਸਟੈਂਸ ਦੀ ਦਾ ਸੁਨੇਹਾ ਦਿੰਦਾ ਹੈ। ਮੇਰਾ ਖਿਆਲ ਹੈ ਐਸਾ ਕੋਈ ਧਾਰਮਿਕ ਸਥਲ ਜਿਹਦਾ ਨੀਂਹ ਪੱਥਰ ਹੀ ਕਿਸੇ ਦੂਸਰੀ ਧਾਰਮਿਕ ਮਾਨਤਾ ਦੇ ਮਹਾਂਪੁਰਸ਼ ਨੇ ਰੱਖਿਆ ਹੋਵੇ, ਦੁਨੀਆ ਦੇ ਵਿੱਚ ਹੋਰ ਕਿਤੇ ਨਹੀਂ ਹੋਣਾ। ਸੋ
ਸੰਧਵਾਂ ਸਾਹਿਬ, ਸੰਧਵਾਂ ਸਾਹਿਬ, ਜਿਹੜਾ ਐਸਜੀਪੀਸੀ ਨਾਲ ਮਿਲ ਕੇ
ਫੈਸਲਾ ਕਰ ਲਓ ਦੁਨੀਆ ਨੇ।
इसमें एसजीपीसी को इन्वॉल्व किया जाएगा?
ਦੇਖੋ, ਸੁਝਾਅ ਸਾਰਿਆਂ ਤੋਂ ਲਏ ਜਾਣਗੇ, ਐਸਜੀਪੀਸੀ ਤੋਂ ਵੀ ਲਏ ਜਾਣਗੇ। ਜੋ ਵੀ ਦੁਨੀਆ ਦੇ ਵਿੱਚ ਇਹਨਾਂ ਮਹਾਨ ਦਿਹਾੜਿਆਂ ਸੰਬੰਧੀ ਆਪਦੇ ਸੁਝਾਅ ਸਾਨੂੰ ਦੇਗਾ, ਅਸੀਂ ਉਹਨਾਂ ਕੋਲ ਲੈਣ ਜਾਵਾਂਗੇ, ਖੁਦ ਜਾਵਾਂਗੇ।
ਇੱਕ ਤਾਂ ਸੰਧਵਾਂ ਸਾਹਿਬ ਮਿਲ ਕੇ ਮਨਾਉਣਾ ਹੁੰਦਾ, ਜਿਵੇਂ ਪਹਿਲਾਂ ਉਹ ਉਸ ਵੇਲੇ ਮਨਾਇਆ ਗਿਆ ਸੀ।
ਜੀ।
ਇੱਕ ਮਿਲ ਕੇ ਮਨਾਉਣਾ ਹੁੰਦਾ, ਇੱਕ ਸੁਝਾਅ ਲੈਣਾ ਵੱਖਰੀ ਗੱਲ ਆ। ਕਿ ਮਿਲ ਕੇ ਮਨਾਓਗੇ ਕਿਉਂਕਿ ਵੱਡੀ ਸੰਸਥਾ ਹੈ ਜੀ।
ਦੇਖੋ, ਗੁਰੂ ਸਾਹਿਬ ਤਾਂ ਸਾਂਝੀਵਾਲਤਾ ਦੇ ਪ੍ਰਤੀਕ ਹੈ ਨਾ, ਤੇ ਉਹਨਾਂ ਦੇ ਦਿਹਾੜੇ ਵੀ ਸਾਂਝੀਵਾਲਤਾ ਦੇ ਨਾਲ ਹੀ ਹੋਣਗੇ।
ਤੇ ਕਿਸ ਤਰ੍ਹਾਂ ਦੇ ਪ੍ਰੋਗਰਾਮ ਕੀ ਕੀ ਕਿੱਥੇ ਕਿੱਥੇ ਹੋਣਗੇ, ਆ ਗਿਆ ਸਾਰਾ?
ਦੇਖੋ, ਅਸੀਂ ਇਹ ਜਿਹੜੇ ਪ੍ਰੋਗਰਾਮ ਹੈ ਇਹ ਸਾਰੀ ਦੁਨੀਆ ਦੇ ਵਿੱਚ ਕਰਾਂਗੇ। ਇਹ ਜਿਹੜੇ ਪ੍ਰੋਗਰਾਮ ਹੈ ਸਾਰੀ ਦੁਨੀਆ ਦੇ ਵਿੱਚ ਕੀਤੇ ਜਾਣਗੇ। ਇਹਦੇ ਲਈ ਮਾਡਰਨ ਟੈਕਨੋਲੋਜੀ, ਏ ਆਈ, ਮਤਲਬ ਹਰ ਤਰ੍ਹਾਂ ਦੀ ਟੈਕਨੋਲੋਜੀ ਦੀ ਵਰਤੋਂ ਹੋਏਗੀ। ਸੋ ਸਰਕਾਰ ਆਪਦਾ ਪੂਰਾ ਜ਼ੋਰ ਲਾਏਗੀ ਕਿ ਸਾਂਝੀਵਾਲਤਾ ਦਾ ਜਿਹੜਾ ਸੁਨੇਹਾ ਇਸ ਤਪਦੇ ਸਮੇਂ ਦੇ ਵਿੱਚ, ਜਦੋਂ ਕਿ ਸੰਪਰਦਾਇਕਤਾ ਦੀਆਂ ਲਹਿਰਾਂ ਬੜੀਆਂ ਵੱਡੀਆਂ ਵੱਡੀਆਂ ਦੇਸ਼ ਦੇ ਵਿੱਚ ਉੱਠ ਰਹੀਆਂ, ਉਸ ਸਮੇਂ ਸਰ ਮਤਲਬ ਕੋਐਗਜ਼ਿਸਟੈਂਸ ਦਾ ਜਿਹੜਾ ਸੁਨੇਹਾ ਗੁਰੂ ਸਾਹਿਬ ਨੇ ਦਿੱਤਾ ਸਾਨੂੰ, ਉਹ ਸਾਰੀ ਦੁਨੀਆ ਦੇ ਵਿੱਚ ਪਹੁੰਚਾਇਆ ਜਾ ਸਕੇ ਤਾਂ ਕਿ ਸੁੱਖ, ਸ਼ਾਂਤੀ, ਸਮਰਿੱਧੀ।
ਕੇਂਦਰ ਤਾਂ ਹੋਊਗਾ ਜੀ, ਇੱਕ ਕੇਂਦਰ ਤਾਂ ਹੋਊਗਾ। ਜਿਵੇਂ ਪੰਜ ਸੌ ਪੰਜਾਹ ਪ੍ਰਕਾਸ਼ ਪੁਰਬ ਮਨਾਇਆ ਗਿਆ ਸੀ ਤਾਂ ਇੱਕ ਕੇਂਦਰ ਸੁਲਤਾਨਪੁਰ ਲੋਧੀ ਸੀ। ਤਾਂ ਇਸ ਪ੍ਰੋਗਰਾਮ ਲਈ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਸ਼ਹੀਦੀ ਦਿਹਾੜਾ ਮਨਾਉਣਾ ਹੈ ਤੇ ਇੱਕ ਕੇਂਦਰ ਕੋਈ ਸਥਾਪਿਤ ਕੀਤਾ ਜਾਊਗਾ ਜਿੱਥੇ ਸਾਰੇ ਸਮਾਗਮ ਹੋਣ।
Punjab ਤੋਂ ਬਾਹਰ ਵੀ ਹੋਣਗੇ ਸੰਧਵਾਂ ਸਾਹਿਬ?
Punjab ਤੋਂ ਬਾਹਰ ਵੀ ਹੋਣਗੇ। ਜਿੱਥੇ ਜਿੱਥੇ ਗੁਰੂ ਸਾਹਿਬ ਗਏ ਆ, ਅਸੀਂ ਉੱਥੋਂ ਉੱਥੋਂ ਜਾ ਕੇ ਸੁਝਾਅ ਲਵਾਂਗੇ।
ਸੰਧਵਾਂ ਸਾਹਿਬ,
ਕੇਂਦਰ ਦੱਸ ਦਿਓ ਜੀ, ਕੋਈ ਕੇਂਦਰ ਜਿਵੇਂ ਬਾਬਾ ਬਕਾਲਾ ਜਾਂ ਕੋਈ।
ਦੇਖੋ, ਇਹਦੇ ਇਹਦੇ ਲਈ ਹਾਲੇ ਇਹ ਇਹ ਪ੍ਰੋਸੈਸ ਦੀ ਸ਼ੁਰੂਆਤ ਹੈ। ਤੁਹਾਡੇ ਕੋਲ ਸੁਝਾਅ ਆਉਣਗੇ, ਉਸ ਤੋਂ ਬਾਅਦ ਡਿਸਾਈਡ ਕੀਤਾ ਜਾਏਗਾ ਕਿ ਇਹ ਇਹਦਾ ਕੇਂਦਰ ਕਿੱਥੇ ਰੱਖਿਆ ਜਾਵੇ, ਸ਼ਹੀਦੀ ਸ਼ੀਸ਼ਗੰਜ ਸਾਹਿਬ ਰੱਖਿਆ ਜਾਵੇ ਜਾਂ ਅਨੰਦਪੁਰ ਸਾਹਿਬ ਰੱਖਿਆ ਜਾਵੇ, ਬਾਬਾ ਬਕਾਲਾ ਰੱਖਿਆ ਜਾਵੇ। ਇਹ ਤੁਹਾਡੇ ਸੁਝਾਅ ਆਉਣ ਤੋਂ ਬਾਅਦ ਸਾਰਿਆਂ ਨਾਲ ਵਿਚਾਰ ਕਰਕੇ ਹੋਏਗਾ।
ਜਿਹੜਾ ਸੈਸ਼ਨ ਬਣਾਉਣ ਦੀ ਗੱਲ ਹੋਈ ਹੈ ਜੀ, ਸੈਸ਼ਨ ਹੋਏਗਾ?
ਇਹ ਸਪੈਸ਼ਲ ਸੈਸ਼ਨ ਹੋਏਗਾ ਔਰ ਇਹਦੇ 'ਚ ਗੁਰੂ ਸਾਹਿਬਾਨ ਦੇ ਸਿਧਾਂਤ, ਗੁਰੂ ਸਾਹਿਬਾਨ ਦੀ ਕੁਰਬਾਨੀ, ਗੁਰੂ ਸਾਹਿਬਾਨ ਦਾ ਸੁਨੇਹਾ ਔਰ ਇਸ ਵਿਰਾਸਤ ਨੂੰ ਅੱਗੇ ਲੈਣ ਅੱਗੇ ਲੈ ਕੇ ਜਾਣ ਦੀ ਲੋੜ, ਕਿਸ ਤਰ੍ਹਾਂ ਅਸੀਂ ਸਾਡੇ ਸੁਨਹਿਰੀ ਇਤਿਹਾਸ ਨੂੰ ਅਗਲੀਆਂ ਪੀੜ੍ਹੀਆਂ ਤੱਕ ਪਾਸ ਔਨ ਕਰਾਂਗੇ, ਉਹਦੇ ਲਈ ਵਿਚਾਰ ਵਟਾਂਦਰਾ ਕੀਤਾ ਜਾਏਗਾ।
सर, कैबिनेट की मीटिंग हुई थी कुछ दिन पहले, जहां पर ये डिसाइड किया गया था कि ये मनाया जाएगा, तो उसमें तब कैबिनेट के बाद बोला गया था कि हम एस जी पी सी को इसमें इन्वॉल्व नहीं करेंगे। तो ये चेंज ऑफ हार्ट क्यों हुआ है?
देखिए, this is not change of heart, हम सुजेशन लेंगे सबसे, तो जो जो सुजेशन जैसे जैसे आएंगे वैसे ही हम इसका जो
ਸੰਧਵਾਂ ਸਾਹਿਬ, ਐਸਜੀਪੀਸੀ ਵੀ ਇਹਦੇ ਚ ਅ, ਮਨਾਏਗੀ, ਤੁਸੀਂ ਵੀ ਮਨਾਓਗੇ। ਤੁਸੀਂ ਕੀ ਪੈਰਲਲ ਮਨਾਓਗੇ ਐਸਜੀਪੀਸੀ ਦੇ? ਤੁਸੀਂ ਕਹਿੰਦੇ ਐਸਜੀਪੀਸੀ ਤੋਂ ਸੁਝਾਅ ਲਓ। ਕੰਪੀਟੀਟਿਵ ਅਥਾਰਟੀ ਤਾਂ ਐਸਜੀਪੀਸੀ ਹੈਗੀ ਆ, ਸਰਕਾਰ ਦਾ ਕੰਮ ਇਨਫਰਾਸਟ੍ਰਕਚਰ ਸਪੋਰਟ ਦਾ ਹੈਗਾ, ਸਿੱਧਾ ਇਹਨਾਂ ਇਸ ਤਰੀਕੇ ਦੇ ਸਮਾਗਮ ਮਨਾਉਣ ਦਾ ਨਹੀਂ ਹੈਗਾ। ਪੰਜ ਸੌ ਪੰਜਾਹਵਾਂ ਪ੍ਰਕਾਸ਼ ਪੁਰਬ ਜਦੋਂ ਮਨਾਇਆ ਗਿਆ ਸੀ, ਸਰਕਾਰ ਨੇ ਉਸ ਸਮੇਂ ਸਪੋਰਟ ਕੀਤਾ ਸੀ ਇਨਫਰਾਸਟ੍ਰਕਚਰ ਦੇ ਵਿੱਚ, ਸਿੱਧੇ ਤੌਰ ਤੇ ਇਸ ਤਰੀਕੇ ਦੀਆਂ ਸਟੇਜਾਂ ਨਹੀਂ ਲਗਾਈਆਂ ਸੀ। ਕੀ ਇਹਦੇ 'ਚ ਕੋਈ ਸਿਆਸਤ ਹੈ ਜਾਂ ਕਿਉਂ ਇਸ ਤਰੀਕੇ ਦਾ ਡਿਸੀਜਨ ਲਿਆ ਜਾ ਰਿਹਾ? ਕਿਉਂਕਿ ਸਰਕਾਰ ਦੀ ਅਥਾਰਟੀ ਇਹ ਚੀਜ਼ਾਂ ਹੁੰਦੀਆਂ ਨੇ।
ਦੇਖੋ, ਪਹਿਲੀਆਂ ਵੀ ਜਿਹੜੀਆਂ ਸ਼ਤਾਬਦੀਆਂ ਸਰਕਾਰਾਂ ਮਨਾਉਂਦੀਆਂ ਰਹੀਆਂ। ਤੁਸੀਂ ਪੰਜ ਸੌ ਪੰਜਾਹ ਦੀ ਗੱਲ ਕੀਤੀ, ਸਰਕਾਰ ਨੇ ਮਨਾਇਆ।
ਇਨਫਰਾਸਟ੍ਰਕਚਰ।
ਤੁਸੀਂ ਮਤਲਬ ਉਹ ਤਾਂ ਜੋ ਜੋ ਜਿਹਦੇ ਕੋਲ ਹੈਗਾ ਉਹ ਦੇਗਾ ਨਾ, ਜੋ ਜੋ ਜਿਹਦੇ ਕੋਲ ਹੈਗਾ ਉਹ ਦੇਗਾ। ਫਿਰ ਜਦੋਂ ਗੁਰੂ ਗੋਬਿੰਦ ਸਿੰਘ ਮਾਰਗ ਕੱਢਿਆ ਗਿਆ ਸੀ, ਸਰਕਾਰ ਨੇ ਕੀਤਾ ਸੀ। ਫਿਰ ਜਦੋਂ ਤੁਸੀਂ ਤਿੰਨ ਸੌ ਸਾਲਾ ਮਨਾਇਆ ਸ਼ਹਾਦਤ ਦਾ ਉੱਨੀ ਸੌ ਪਝੱਤਰ, ਸਰਕਾਰ ਨੇ ਕੀਤਾ ਸੀ, ਉਦੋਂ ਕੇਂਦਰ ਸਰਕਾਰ ਵੀ ਨਾਲ ਸੀ। ਫਿਰ ਜਦੋਂ ਪਟਨਾ ਸਾਹਿਬ ਮਨਾਇਆ ਗਿਆ, ਸਰਕਾਰ ਨੇ ਕੀਤਾ ਸੀ, ਕੇਂਦਰ ਸਰਕਾਰ ਵੀ ਨਾਲ ਸੀ, Punjab ਸਰਕਾਰ ਵੀ ਗਈ ਸੀ। ਹਜੂਰ ਸਾਹਿਬ ਮਨਾਇਆ ਸੀ, ਉਦੋਂ ਵੀ ਸਰਕਾਰ ਨੇ ਕੀਤਾ ਸੀ। ਸੋ ਸਰ, ਜੋ ਸਰਕਾਰ ਦੇ ਕਰਨਾ ਬਣਦਾ ਸਰਕਾਰ ਕਰੇਗੀ। ਜੋ ਹੋਰ ਸੰਸਥਾਵਾਂ ਨੇ, ਸਾਡੀਆਂ ਸਤਿਕਾਰਤ ਸੰਸਥਾਵਾਂ ਨੇ, ਜੋ ਉਹਨਾਂ ਦਾ ਬਣਦਾ ਉਹ ਕਰਨਗੇ।
ਸਪੀਕਰ ਸਾਹਿਬ, ਤੁਹਾਡੀ ਡਿਊਟੀ ਲੱਗੀ ਆ, ਤੁਹਾਡੀ ਡਿਊਟੀ ਲੱਗੀ ਹੈਗੀ ਧਾਰਮਿਕ ਸੰਸਥਾਵਾਂ ਨਾਲ ਸੰਪਰਕ ਕਰਨ ਦੀ।
ਸਰ, ਤੁਸੀਂ ਤਾਂ ਸਰਕਾਰ ਦਾ ਪਾਰਟ ਨਹੀਂ, ਤੁਸੀਂ ਤਾਂ ਸਪੀਕਰ ਵਿਧਾਨ ਸਭਾ ਸਰ।
ਸਭ ਤੋਂ ਪਹਿਲਾਂ ਤੁਸੀਂ ਕੀ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੂੰ ਮਿਲੋਗੇ ਜਾਂ ਕਿੱਥੇ ਜਾਓਗੇ?
ਸਭ ਤੋਂ ਪਹਿਲਾਂ ਤਾਂ ਮੈਂ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਚਰਨਾਂ 'ਚ ਜਾ ਕੇ ਅੱਜ ਅਰਦਾਸ ਕਰੂੰਗਾ ਕਿ ਗੁਰੂ ਸਾਹਿਬ ਸੋਝੀ ਦੇਣ ਤੇ ਸਾਰਿਆਂ ਨੂੰ ਆਪਾਂ ਮਿਲਾਂਗੇ ਜੀ, ਸਾਰਿਆਂ ਤੋਂ ਸਮਾਂ ਲਵਾਂਗੇ।
ਸੰਧਵਾਂ ਸਾਹਿਬ,
ਜਿਹੜਾ ਜਿਵੇਂ ਜਿਵੇਂ ਸਾਨੂੰ ਸਮਾਂ ਮਿਲਦਾ ਜਾਊਗਾ, ਅਸੀਂ ਤਾਂ ਭੀਖਕ ਬਣ ਕੇ ਜਾਣਾ, ਉਵੇਂ ਉਵੇਂ ਚੱਲਦੇ ਜਾਵਾਂਗੇ।
ਸੰਧਵਾਂ ਸਾਹਿਬ, ਤੁਸੀਂ ਤਾਂ ਸਰਕਾਰ ਦਾ ਪਾਰਟ ਹੀ ਨਹੀਂ, ਤੁਸੀਂ ਤਾਂ ਵਿਧਾਨ ਸਭਾ ਦੇ ਇਹ ਸਰਕਾਰ ਦਾ ਕੰਮ ਹੈ, ਸਰਕਾਰ ਅਨਾਉਂਸ ਕਿਉਂ ਨਹੀਂ ਕਰਦੀ?
ਦੇਖੋ, ਬਤੌਰ ਸਿੱਖ ਸਾਡਾ ਵੀ ਕੰਮ ਹੈ ਨਾ।
ਨਹੀਂ, ਤੁਹਾਡਾ ਬਿਲਕੁਲ ਇੱਕ
ਸਪੀਕਰ ਹੋ ਜਾਣਾ ਦਾ ਮਤਲਬ ਇਹ ਥੋੜੀ ਵੀ ਤੁਸੀਂ ਗੁਰਸਿੱਖ ਨਹੀਂ ਰਹੇ।
ਨਹੀਂ ਜੀ, ਤੁਸੀਂ ਗੁਰਸਿੱਖ ਹੋ, ਉਹਦੇ ਚ ਕੋਈ ਸਾਡੀ ਦੋ ਰਾਏ ਨਹੀਂ ਹੈਗੀ, ਲੇਕਿਨ ਸਰਕਾਰ ਦਾ ਪਾਰਟ ਹੋਣਾ, ਗੁਰਸਿੱਖ ਹੋਣਾ ਦੋ ਅਲੱਗ-ਅਲੱਗ ਚੀਜ਼ਾਂ ਹੈਗੀਆਂ।
ਤੇ ਸਰਕਾਰ ਆਪਣਾ ਕੰਮ ਕਰ ਰਹੀ ਹੈ, ਅਸੀਂ ਸਰਕਾਰ ਨੂੰ ਏਡ ਕਰ ਰਹੇ ਹਾਂ। ਹੁਣ ਸਰਕਾਰ ਨੇ ਸੁਝਾਅ ਮੰਗੇ, ਮੈਂ ਸੁਝਾਅ ਇਕੱਠੇ ਕਰਕੇ ਦੇ ਦੇਣੇ।
ਇੰਨੀ ਵੱਡੀ
ਸਰ, ਇੱਕ ਸਪੀਕਰ ਸਾਹਿਬ ਤੋਂ ਕੁਐਸਚਨ ਪੁੱਛਣਾ ਹੈ। ਸਰ, ਡਾਕਟਰ ਸੁਖੀ ਦਾ ਕੀ ਹੋ ਰਿਹਾ ਹੈ? He has become uh, the vice president of the party yesterday.
Sir, ਇਸ ਦਾ ਜਵਾਬ ਬਾਅਦ ਚ, ਪਹਿਲਾਂ ਪੁਰਾਣੇ ਪ੍ਰੋਗਰਾਮ ਨਾਲ ਇੱਕ minute related related ਹੈ ਸਰ।
ਨਹੀਂ, ਮੈਂ ਇਹਦੇ ਪੁੱਛ ਰਹੀ ਹਾਂ। I am asking a question, let him answer. No, please don't interfere.
ਕੇਂਦਰ ਸਰਕਾਰ ਕੇਂਦਰ ਸਰਕਾਰ ਤੋਂ ਕੀ ਸਹਿਯੋਗ ਲਓਗੇ, ਕਿਸ ਤਰ੍ਹਾਂ ਦਾ ਸਹਿਯੋਗ ਹੋਵੇਗਾ ਤੇ ਕਿਸ ਤਰ੍ਹਾਂ ਦਾ ਸੁਝਾਅ ਹੋਊ?
Khokhar Sahib, I'm asking a question, don't interfere.
ਅਸੀਂ ਸਾਰਿਆਂ ਤੋਂ ਸੁਝਾਅ ਮੰਗਾਂਗੇ ਪਹਿਲਾਂ,
ਜਵਾਬ ਦੇ ਦਿਓ ਨਾ।
ਅਸੀਂ ਸਾਰਿਆਂ ਤੋਂ ਪਹਿਲਾਂ ਸੁਝਾਅ ਮੰਗਾਂਗੇ। ਉਸ ਤੋਂ ਬਾਅਦ ਜੇ ਲੋੜ ਪਈ, ਜੇ ਲੋੜ ਹੋਈ ਤੇ ਸੁਝਾਅ ਸਹਿਯੋਗ ਵੀ ਮੰਗਿਆ ਜਾ ਸਕਦਾ। ਪਹਿਲਾਂ ਸੁਝਾਅ ਲੈਣੇ ਆ।
ਸਰ, ਡਾਕਟਰ
ਆਰਟੀਕਲ ਹੁੰਦੇ ਨੇ ਕੋਈ, ਤੁਸੀਂ ਇਹ ਵੀ ਸੁਝਾਅ ਦੋਗੇ ਐਜੂਕੇਸ਼ਨ ਮਹਿਕਮੇ ਨੂੰ ਕਿ ਗੁਰੂਆਂ ਬਾਰੇ ਥੋੜੀ ਐਜੂਕੇਸ਼ਨ ਜ਼ਿਆਦਾ ਉਹਦੇ ਵਿੱਚ ਸ਼ਾਮਲ ਕੀਤੀ ਜਾਵੇ?
ਦੇਖੋ, ਹਰ ਤਰ੍ਹਾਂ ਦਾ ਸੁਝਾਅ ਆ, ਤੁਸੀਂ ਇਹ ਜਿਹੜੀ ਗੱਲ ਕੀਤੀ, ਇਹ ਵੀ ਇਹ ਵੀ ਮੈਂ ਬਤੌਰ ਸੁਝਾਅ ਨੋਟ ਕਰੂੰਗਾ। ਹਰ ਤਰ੍ਹਾਂ ਦੇ ਸੁਝਾਅ ਲਵਾਂਗੇ ਔਰ ਮੈਂ ਤੁਹਾਨੂੰ ਵੀ ਬੇਨਤੀ ਕਰਦਾ, ਮੀਡੀਆ ਨੂੰ ਵੀ, ਇਸ ਵਿਰਾਸਤ ਦੇ ਸਬੰਧ ਦੇ ਵਿੱਚ ਵੱਧ ਤੋਂ ਵੱਧ ਮੀਡੀਆ ਦੇ ਵਿੱਚ ਤੁਹਾਡੀ ਇੰਟਰਵੈਂਸ਼ਨ ਹੋਵੇ, ਤੁਹਾਡੇ ਆਰਟੀਕਲਸ ਹੋਣ, ਤੁਹਾਡੇ ਮੈਡਲਸ ਹੋਣ, ਮਤਲਬ ਤੁਸੀਂ ਇਹਦੇ ਬਾਰੇ ਡਿਸਕਸ ਕਰੋ ਤਾਂ ਕਿ ਇਸ ਜਿਹੜੀ ਸਾਡੇ ਵਿਰਾਸਤ ਅਗਲੀਆਂ ਪੀੜ੍ਹੀਆਂ ਤੱਕ ਪਾਸ ਔਨ ਹੋਵੇ। ਦੁਨੀਆ ਦੇ ਵਿੱਚ ਸਾਨੂੰ ਦੁਨੀਆ ਨੇ ਕੀ ਦਿੱਤਾ, ਅਸੀਂ ਇਨ ਰਿਟਰਨ ਦੁਨੀਆ ਨੂੰ ਕੀ ਦਿੱਤਾ। ਅਸੀਂ ਭਾਈਚਾਰੇ ਦਾ ਸੁਨੇਹਾ ਦਿੱਤਾ, ਅਸੀਂ ਸਮਾਨਤਾ ਦਾ ਸੁਨੇਹਾ ਦਿੱਤਾ, ਅਸੀਂ ਸਰਬ ਧਰਮ ਸਨਮਾਨ ਦਾ ਸੁਨੇਹਾ ਦਿੱਤਾ। ਸੋ ਇਹ ਸੁਨੇਹਾ ਜਾਣਾ ਚਾਹੀਦਾ, ਤੁਹਾਡੇ ਰਾਹੀਂ ਜਾਣਾ ਚਾਹੀਦਾ।
ਸੰਧਵਾਂ ਸਾਹਿਬ, ਤੁਸੀਂ ਸਾਰੇ ਵਰਗਾਂ ਕੋਲ ਜਾ ਰਹੇ ਹੋ, ਵੱਖ-ਵੱਖ ਥਾਵਾਂ ਤੇ ਜਾ ਕੇ ਸੁਝਾਅ ਲੈਣੇ। ਕੀ ਸਾਰੀ ਪਾਰਟੀਆਂ ਦੀ ਵੀ ਕੋਈ ਮੀਟਿੰਗ ਸੱਦੀ ਜਾਏਗੀ ਜਿਸ 'ਚ ਹੋਰਨਾਂ ਸਿਆਸੀ ਪਾਰਟੀਆਂ ਦੇ ਸੁਝਾਅ ਲਏ ਜਾਣਗੇ?
ਦੇਖੋ, ਫਿਲਹਾਲ ਤਾਂ ਜਿਹੜੇ ਜਿਹੜੀਆਂ ਧਾਰਮਿਕ ਬਾਡੀਜ਼ ਨੇ ਉਹਨਾਂ ਕੋਲ ਜਾ ਰਹੇ ਨੇ ਔਰ ਰਾਜਨੀਤਿਕ ਪਾਰਟੀਆਂ ਬਾਰੇ ਇਹ ਰਾਜਨੀਤਿਕ ਪਾਰਟੀ ਡਿਸਾਈਡ ਕਰੂਗੀ।
ਇਹ ਧਾਰਮਿਕ ਜਿਹੜੇ ਹੋਰ ਧਰਮ ਨੇ, ਹਿੰਦੂ, ਮੁਸਲਮਾਨ, ਈਸਾਈ, ਉਹਨਾਂ ਦੇ ਵੱਡੇ ਰਹਿਬਰ, ਵੱਡੇ ਗੁਰੂ, ਉਹਨਾਂ ਤੱਕ ਵੀ ਪਹੁੰਚੋਗੇ?
ਹਰੇਕ ਤੋਂ ਸੁਝਾਅ ਮੰਗੇ ਜਾਣਗੇ ਜੀ, ਜੋ ਦੇਣਾ ਚਾਹੇਗਾ।
ਸੰਧਵਾਂ ਸਾਹਿਬ, ਗੁਰੂ ਤੇਗ ਬਹਾਦਰ ਜੀ ਨਾਲ ਗੁਰੂ ਤੇਗ ਬਹਾਦਰ ਜੀ ਨਾਲ ਕੁਝ ਸਥਾਨ ਨੇ ਜੀ ਜਿਹੜੇ ਡਿਵੈਲਪ ਨਹੀਂ ਹੋਏ ਉਸ ਤਰੀਕੇ ਦੇ ਨਾਲ, ਜਿਹੜੇ ਹਜੇ ਵੀ ਦੁਨੀਆ ਦੇ ਸਾਹਮਣੇ ਉਸ ਤਰੀਕੇ ਨਾਲ ਨਹੀਂ ਆਏ, ਉਹਨਾਂ ਨੂੰ ਡਿਵੈਲਪ ਕਰਨ ਦੀ ਕੋਈ ਸੋਚ ਰਹੇ ਹੋ?
ਸੰਧਵਾਂ ਸਾਹਿਬ।
ਇਹ ਵੀ ਤੁਹਾਡਾ ਇੱਕ ਸੁਝਾਅ ਆ ਗਿਆ। ਯੈਸ।
ਸੰਧਵਾਂ ਸਾਹਿਬ, ਇਸ ਤੋਂ ਪਾਰਟ ਪੁੱਛਣਾ ਚਾਹੁੰਦੇ ਹਾਂ, ਇਕੱਤੀ ਮਈ ਸਰਕਾਰ ਨੇ ਨਸ਼ੇ ਖਾਤਮੇ ਦੀ ਅਖੀਰੀ ਤਰੀਕ ਰੱਖੀ ਸੀ ਕਿ ਆਖਿਰ ਇੱਕ ਜੂਨ ਹੋ ਗਿਆ ਹੈ ਅੱਜ। ਕੀ ਸਰਕਾਰ ਇਹ ਕਲੇਮ ਕਰਦੀ ਹੈ ਕਿ Punjab ਦੇ ਵਿੱਚੋਂ ਨਸ਼ਾ ਖਤਮ ਹੋ ਗਿਆ ਹੈ?
ਇਹਦੇ ਬਾਰੇ ਮੇਰੇ ਖਿਆਲ ਅਧਿਕਾਰਿਕ ਤੌਰ ਤੇ ਤਾਂ ਸਰਕਾਰ ਦਾ ਕੋਈ ਨੁਮਾਇੰਦਾ ਹੀ ਤੁਹਾਨੂੰ ਦੱਸ ਸਕਦਾ, ਲੇਕਿਨ ਇਹ ਬੜਾ ਅਸਰਦਾਰ ਮੁਹਿੰਮ ਹੈ, ਇਹ ਮੈਂ ਕਹਿ ਸਕਦਾ, ਕਿਉਂਕਿ ਮੈਂ ਆਪਣੇ ਹਲਕੇ 'ਚ ਪਿਛਲੇ ਇੱਕ ਮਹੀਨਾ ਪੂਰਾ ਲਾਇਆ। ਬਹੁਤ ਅਸਰਦਾਰ ਮੁਹਿੰਮ ਹੈ। ਠੀਕ, thank you, thank you very much, ਬਹੁਤ ਧੰਨਵਾਦ ਤੁਹਾਡਾ।